ਮੇਰੇ ਨਾਲ ਮੁੰਡੇ ਆ ਤਿੰਨ ਆਏ ਆ ਤੇ ਕਹਿੰਦੇ ਵੀ ਆਪਾਂ ਜਾਣਾ ਏਅਰਪੋਰਟ ਤੇ, ਤੇ ਮੈਂ ਇਹਨਾਂ ਨੂੰ ਬਹਾ ਕੇ ਏਅਰਪੋਰਟ ਚੱਲਿਆ ਤੇ ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕ ਨੇ ਛੁਰੀ ਰੱਖਤੀ ਆ ਤੇ ਇੱਕ ਨੇ ਰਿਵਾਲਵਰ।
ਗੱਡੀ 'ਚ ਬੈਠੇ ਬੈਠੇ?
ਬੈਠੇ ਬੈਠੇ ਮੈਨੂੰ ਕਹਿੰਦੇ ਗੱਡੀ ਸਾਈਡ ਤੇ ਲਾ ਦੇ। ਮੈਂ ਗੱਡੀ ਟੇਢੀ ਕਰਤੀ, ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋਹ ਕੇ ਮੇਰੇ ਕੋਲ ਭੱਜ ਗਏ ਤਿੰਨੇ ਜਣੇ।
ਕਿਰਾਏ ਤੇ ਟੈਕਸੀ ਕੀਤੀ ਅਤੇ ਡਰਾਈਵਰ ਤੋਂ ਅੱਧੇ ਰਾਸਤੇ ਕਾਰ ਖੋਹ ਕੇ ਫਰਾਰ ਹੋ ਗਏ, ਪਰ ਪੁਲਿਸ ਦੀ ਮੁਸਤੈਦੀ ਕਾਰਨ ਕਾਰ ਖੋਹਣ ਵਾਲੇ ਤਿੰਨੋਂ ਬਦਮਾਸ਼ ਪੁਲਿਸ ਦੀ ਗ੍ਰਿਫਤ 'ਚ ਆ ਗਏ ਨੇ। ਪਰ ਇਸ ਪੂਰੇ ਮਾਮਲੇ ਤੇ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਜਦਕਿ ਕਾਰ ਬੁਰੀ ਤਰ੍ਹਾਂ ਨੁਕਸਾਨੀ ਹੋਈ ਮਿਲੀ ਏ।
ਹਾਂ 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 ਹਾਂ, ਗੱਡੀ ਵਾਲਾ, ਗੱਡੀ ਵਾਲਾ।
ਆ ਮੈਟ ਇਹਦੇ
ਹਾਂ। ਕੀ ਤੁਸੀਂ ਕਹਿੰਦੇ ਹੋ?
ਕਰ ਦੋ 2 ਮਿੰਟ।
ਨਹੀਂ ਨਹੀਂ, ਇਹਦੇ ਵਿੱਚ ਮਾਰੀ ਉਹਨਾਂ ਨੇ ਗੱਡੀ। ਉਹ ਯਾਰ ਦੋਨੇ ਬੰਨੇ ਗੱਡੀ ਹੋਣੀ ਨਾ, ਇਧਰੋਂ ਜ਼ਿਆਦੀ ਵੱਜੀ, ਇਧਰੋਂ ਆਹ ਦੇ ਵਿੱਚ ਮਾਰੀ ਸ਼ੀਸ਼ੇ
ਆਪਣੇ। ਭਾਜੀ, ਭਾਜੀ।
ਮਾਰੀ ਕਿਤੇ?
ਜੀ ਭਾਜੀ, ਵੱਜੀ ਇਹ, ਪਤਾ ਕੀ ਚੱਕਰ ਹੈ, ਇਹ ਨਾ ਘੜੀਸ ਕੇ ਗੱਡੀ ਕੱਢੀ ਉਹਨਾਂ ਨੇ, ਭਜਾ ਕੇ ਕੱਢ।
ਮਾਮਲਾ ਹੈ ਅੰਮ੍ਰਿਤਸਰ ਸਾਹਿਬ ਦਾ, ਜਿੱਥੇ ਬੱਸ ਸਟੈਂਡ ਕੋਲ ਇੱਕ ਟੈਕਸੀ ਚਾਲਕ ਗ੍ਰਾਹਕ ਦੀ ਉਡੀਕ ਕਰ ਰਿਹਾ ਸੀ। ਇੰਨੇ ਨੂੰ ਤਿੰਨ ਨੌਜਵਾਨ ਆਏ ਅਤੇ ਏਅਰਪੋਰਟ ਜਾਣ ਦੀ ਗੱਲ ਆਖ ਕੇ ਟੈਕਸੀ ਕਿਰਾਏ ਤੇ ਕਰਦੇ ਨੇ। ਇਸ ਦੌਰਾਨ ਜਦੋਂ ਟੈਕਸੀ ਅੱਧ ਰਾਸਤੇ ਪਹੁੰਚੀ ਤਾਂ ਤਿੰਨੋਂ ਹਥਿਆਰਾਂ ਦੀ ਨੋਕ ਤੇ ਡਰਾਈਵਰ ਕੋਲੋਂ ਟੈਕਸੀ ਖੋਹ ਕੇ ਫਰਾਰ ਹੋ ਗਏ। ਪਰ ਰਾਸਤੇ 'ਚ ਨਾਕਾ ਲਾ ਕੇ ਖੜੀ ਗੁਮਟਾਲਾ ਚੌਕੀ ਦੀ ਪੁਲਿਸ ਨੇ ਤਿੰਨਾਂ ਨੂੰ ਰੋਕ ਲਿਆ ਅਤੇ ਸ਼ੱਕ ਪੈਣ ਤੇ ਤਿੰਨਾਂ ਨੂੰ ਕਾਬੂ ਵੀ ਕਰ ਲਿਆ।
ਮੇਰੇ ਨਾਲ ਮੁੰਡੇ ਆ ਤਿੰਨ ਆਏ ਆ ਤੇ ਕਹਿੰਦੇ ਵੀ ਆਪਾਂ ਜਾਣਾ ਏਅਰਪੋਰਟ ਤੇ, ਤੇ ਮੈਂ ਇਹਨਾਂ ਨੂੰ ਬਹਾ ਕੇ ਏਅਰਪੋਰਟ ਚੱਲਿਆ ਤੇ ਰਸਤੇ ਇਹਨਾਂ ਨੇ ਮੈਨੂੰ ਕਹਿੰਦੇ ਇੱਕ ਨੇ ਛੁਰੀ ਰੱਖਤੀ ਆ ਤੇ ਇੱਕ ਨੇ ਰਿਵਾਲਵਰ।
ਗੱਡੀ 'ਚ ਬੈਠੇ ਬੈਠੇ?
ਬੈਠੇ ਬੈਠੇ ਮੈਨੂੰ ਕਹਿੰਦੇ ਗੱਡੀ ਸਾਈਡ ਤੇ ਲਾ ਦੇ। ਮੈਂ ਗੱਡੀ ਟੇਢੀ ਕਰਤੀ, ਜਾਮ ਲਵਾਇਆ ਤੇ ਇਹਨਾਂ ਨੇ ਗੱਡੀ ਖੋਹ ਕੇ ਮੇਰੇ ਕੋਲ ਭੱਜ ਗਏ ਤਿੰਨੇ ਜਣੇ ਤੇ ਅੱਗੇ ਗੁਮਟਾਲਾ ਪੁਲਿਸ ਚੌਂਕੀ ਨੇ ਫੜ ਲਏ।
ਪੁਲਿਸ ਵਾਲਿਆਂ ਨੇ ਬੰਦੇ ਫੜ ਲਏ?
ਹਾਂ।
ਤੇ ਉਹਨਾਂ ਦੇ ਹਥਿਆਰ ਵੀ ਜ਼ਬਤ ਹੋ ਗਏ ਆ?
ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ, ਮੈਨੂੰ ਨਹੀਂ ਪਤਾ।
ਤੁਹਾਡੀ ਗੱਡੀ ਦਾ ਕੋਈ ਨੁਕਸਾਨ ਹੋਇਆ?
ਗੱਡੀ ਮੇਰੀ ਉਹਨੇ ਸ਼ੀਸ਼ੇ ਜੋ ਭੰਨਤੇ ਮਾਰ ਕੇ ਲੋਕਾਂ ਦੇ ਵਿੱਚ।
ਠੀਕ ਹੈ।
ਮਤਲਬ ਪਬਲਿਕ 'ਚ ਮਾਰੀ ਕਿਸੇ ਦੂਜੀ ਗੱਡੀ 'ਚ।
ਹਾਂਜੀ।
ਹਾਂ, ਉਹਦੇ ਸ਼ੀਸ਼ੇ 'ਚ ਭੰਨਤੇ ਇਹਨਾਂ ਨੇ।
ਮੰਗ ਕੀ ਕਰਦੇ ਤੁਸੀਂ ਭਾਜੀ?
ਮੈਂ ਇਨਸਾਫ ਹੋਵੇ ਮੇਰੇ ਨਾਲ, ਮੈਨੂੰ ਗੱਡੀ ਮੇਰੀ।
ਉਧਰ ਟੈਕਸੀ ਹਾਲੇ ਵੀ ਗੁਮਟਾਲਾ ਚੌਕੀ 'ਚ ਹੀ ਖੜੀ ਹੈ, ਜਿਸ ਦੀ ਹਾਲਤ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਕਾਰ ਦੇ ਸ਼ੀਸ਼ੇ ਆਦਿ ਬੁਰੀ ਤਰ੍ਹਾਂ ਟੁੱਟੇ ਹੋਏ ਨੇ ਅਤੇ ਬੰਪਰ ਆਦਿ ਵੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ, ਜਦਕਿ ਇਸ ਮਾਮਲੇ ਤੇ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ, ਜਿਸ ਤੋਂ ਮਾਮਲਾ ਹੋਰ ਵੀ ਸ਼ੱਕੀ ਜਾਪ ਰਿਹਾ ਹੈ।
ਇੰਨਾ ਹੀ ਦੱਸ ਦੋ ਨਾ।
ਉਹ ਇੰਨਾ ਕੁ ਤੇ ਬਾਈਟ ਦੇ ਦਿਓ।
ਇੰਨਾ ਹੀ ਦੱਸ ਦੋ ਨਾ।
ਉਹ ਇੰਨਾ ਕੁ ਤੇ ਬਾਈਟ ਦੇ ਦਿਓ।
ਇੰਨਾ ਹੀ ਦੱਸ ਦੋ ਨਾ।
ਉਹ ਇੰਨਾ ਕੁ ਤੇ ਬਾਈਟ ਦੇ ਦਿਓ।
ਇੰਨਾ ਹੀ ਦੱਸ ਦੋ ਨਾ।
ਉਹ ਇੰਨਾ ਕੁ ਤੇ ਬਾਈਟ ਦੇ ਦਿਓ।
ਉਧਰ ਟੈਕਸੀ ਚਾਲਕ ਆਪਣੀ ਟੈਕਸੀ ਵਾਪਸ ਦੇਣ ਦੀਆਂ ਦੁਹਾਈਆਂ ਦੇ ਰਿਹਾ ਹੈ, ਪਰ ਇਸ ਪੂਰੇ ਮਾਮਲੇ 'ਚ ਪੁਲਿਸ ਦੀ ਚੁੱਪ ਕਿਸੇ ਵੱਡੀ ਵਾਰਦਾਤ ਵੱਲ ਇਸ਼ਾਰਾ ਕਰ ਰਹੀ ਹੈ। ਦੂਜੇ ਪਾਸੇ ਫੜੇ ਗਏ ਨੌਜਵਾਨ ਵੀ ਕੈਮਰੇ ਸਾਹਮਣੇ ਨਹੀਂ ਲਿਆਂਦੇ ਗਏ। ਇੰਜ ਜਾਪ ਰਿਹਾ ਹੈ ਕਿ ਫੜੇ ਗਏ ਤਿੰਨੋਂ ਵਿਅਕਤੀ ਕਿਸੇ ਵੱਡੀ ਵਾਰਦਾਤ 'ਚ ਸ਼ਾਮਿਲ ਹੋ ਸਕਦੇ ਨੇ ਜਾਂ ਫਿਰ ਕਿਧਰੇ ਇਹ ਕੋਈ ਨਾਮੀ ਗੈਂਗਸਟਰ ਜਾਂ ਬਦਮਾਸ਼ ਤਾਂ ਨਹੀਂ ਕਿ ਇਸ ਕਾਰ ਖੋਹ ਪਿੱਛੇ ਕੋਈ ਵੱਡੀ ਘਟਨਾ ਲੁਕੀ ਹੋਈ ਹੈ। ਫਿਲਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਹੀ ਜ਼ਿਆਦਾ ਚਾਨਣਾ ਪਾ ਸਕਦੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.